N N R news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਜਾ ਦੇਣ ਜਾ ਰਿਹਾ। ਤਕਰੀਬਨ ਸਵੇਰੇ ਛੇ ਵਜੇ ਇੱਕ ਪੰਜ ਵਜੇ ਚਾਲੀ ਮਿੰਟ ਤੇ ਅਪਡੇਟ ਤੁਹਾਨੂੰ ਦਿੱਤੀ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋਇਆ, ਤਾਂ ਪਰ ਉਸ ਤੋਂ ਬਾਅਦ ਹੁਣ ਜੋ ਤਸਵੀਰ ਇੱਕ ਵਾਰ ਪੂਰੀ ਤਰ੍ਹਾਂ ਸਾਫ਼ ਕਲੀਅਰ ਹੋ ਚੁੱਕੀ ਹੈ ਕਿ ਪਾਣੀ ਵਧਣਾ ਸ਼ੁਰੂ ਹੋਇਆ ਔਰ ਕਾਫੀ ਤਕਰੀਬਨ ਦੋ ਫੁੱਟ ਦੀ ਗੱਲ ਹੋਈ ਤਾਂ ਦੋ ਤੋਂ ਸਵਾ ਦੋ ਫੁੱਟ ਪਾਣੀ ਵਧਿਆ। ਇਹ ਤਸਵੀਰਾਂ ਦਿਖਾ ਦਿੰਦੇ ਹਾਂ। ਤਾਂ ਪਾਣੀ ਦੀ ਸਪੀਡ ਇੱਕ ਵਾਰ ਤੇਜ਼ ਹੋ ਚੁੱਕੀ ਹੈ, ਪਾਣੀ ਨੇ ਰਫ਼ਤਾਰ ਜੋ ਹੈ ਅੱਗੇ ਨਾਲੋਂ ਵੱਧ ਚੁੱਕੀ ਹੈ। ਤਾਂ ਦਰਿਆ ਸਤਲੁਜ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ। ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਜੋ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ ਔਰ ਕਾਫੀ ਜ਼ਿਆਦਾ ਵੱਧ ਰਿਹਾ। ਤਸਵੀਰ ਦਿਖਾਉਂਦੇ ਹਾਂ। ਇਹ ਮੈਂ ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕਰਦਾ। ਅਕਸਰ ਮੈਂ ਟੋਏ ਦੀ ਗੱਲ ਕਰਦਾ ਹਾਂ ਜਦੋਂ ਇੱਥੇ ਆਉਂਦਾ, ਕਿਉਂਕਿ ਟੋਇਆ ਇੱਕ ਵੱਡੀ ਨਿਸ਼ਾਨੀ ਹੈ। ਇਸ ਟੋਏ ਦੇ ਵਿੱਚੋਂ ਪਾਣੀ ਲਗਭਗ ਸਾਰਾ ਨਿਕਲ ਚੁੱਕਿਆ ਸੀਗਾ, ਪਾਣੀ ਇਸ 'ਚ ਨਹੀਂ ਸੀ, ਤਾਂ ਹੁਣ ਇਸ ਵਿੱਚ ਦੁਬਾਰਾ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ। ਹੁਣ ਇੱਧਰ ਤਸਵੀਰ ਦਿਖਾ ਦਿੰਦੇ ਹਾਂ ਕਿ ਪਾਣੀ ਨੇ ਸਪੀਡ ਕਿਸ ਤਰ੍ਹਾਂ ਫੜੀ ਹੈ। ਇਹ ਇੱਧਰ ਦੇਖ ਲਓ ਕਿ ਇਹ ਸਪੀਡ ਜੋ ਹੈ ਪਾਣੀ ਨੇ ਫੜੀ ਹੋਈ ਹੈ ਇੱਥੇ ਔਰ ਲਗਾਤਾਰ ਪਾਣੀ ਅੱਗੇ ਵਧ ਰਿਹਾ ਹੈ। ਔਰ ਦੂਜੀ ਇੱਕ ਹੋਰ ਅਪਡੇਟ ਜੋ ਇਸ ਤੋਂ ਵੀ ਅਹਿਮ ਹੈ ਔਰ ਵੱਡੀ ਅਹਿਮ ਅਪਡੇਟ ਹੈ, ਉਹ ਸਾਹਮਣੇ ਅੱਕ ਦੇਖ ਸਕਦੇ ਹੋ। ਇਹ ਅੱਕ ਦੇ ਪਾਣੀ ਕੋਲ ਆ ਗਿਆ। ਜਦੋਂ ਇਸ ਅੱਕ ਦੇ ਤਕਰੀਬਨ ਥੋੜ੍ਹਾ ਲਾ ਲਓ ਕਿ ਚਾਰ ਕੁ ਇੰਚ ਪਾਣੀ ਹੋਰ ਆ ਜਾਂਦਾ ਤਾਂ ਫਿਰ ਮੰਡਾਲੇ ਦੇ ਛੰਨਾ ਜੋ ਲੋਹੀਆਂ 'ਚ ਪੈਂਦਾ ਉਹ 'ਤੇ ਖਤਰਾ ਵੱਧ ਜਾਂਦਾ। ਤਾਂ ਇਹ ਅੱਕ ਦੀ ਇੱਕ ਵੱਡੀ ਪ੍ਰੋਪਰ ਇੱਥੇ ਨਿਸ਼ਾਨੀਆਂ ਲੱਗੀਆਂ ਹੋਈਆਂ, ਇੱਦਾਂ ਕਹਿ ਸਕਦੇ ਹਾਂ ਕਿ ਸੈਂਟੀਮੀਟਰਾਂ ਦੇ ਨਾਲ ਇਹ ਮਿਲਿਆ ਹੋਇਆ ਮਿਣਿਆ ਹੋਇਆ। ਜਦੋਂ ਉੱਧਰ ਦੀ ਆਪਾਂ ਤਸਵੀਰ ਦੇਖਦੇ ਹਾਂ ਤਾਂ ਫਿਰ ਉੱਧਰ ਪਾਣੀ ਵੱਧ ਜਾਂਦਾ। ਇਹ ਇੱਕ ਵੱਡੀ ਅਪਡੇਟ ਹੈ। ਤਾਂ ਇੱਧਰ ਦੀ ਤਸਵੀਰ ਇੱਕ ਵਾਰ ਦਿਖਾ ਦਿੰਦੇ ਹਾਂ। ਸਾਹਮਣੇ ਪੱਥਰ ਸੀ, ਉਹ ਪੱਥਰ ਕੁਛ ਉਦੋਂ ਨੰਗੇ ਸੀ ਸਵੇਰੇ, ਤੇ ਹੁਣ ਪੂਰੀ ਤਰ੍ਹਾਂ ਇਹ ਢਕੇ ਜਾ ਚੁੱਕੇ ਹੈ ਤੇ ਪਾਣੀ ਨੇ ਆਪਣਾ ਵਹਾਵ ਕਾਫੀ ਜ਼ਿਆਦਾ ਤੇਜ਼ ਕਰ ਰਿਹਾ, ਸਪੀਡ ਤੇਜ਼ ਹੋ ਚੁੱਕੀ ਹੈ। ਤਾਂ ਤਸਵੀਰਾਂ ਆਪਣੇ ਆਪ ਦੇ ਵਿੱਚ ਖਾਸ ਹੋ ਚੁੱਕੀ ਹੈ, ਹੁਣ ਵੱਡੀਆਂ ਤਸਵੀਰਾਂ ਹੋ ਚੁੱਕੀਆਂ, ਕਿਉਂਕਿ ਲੋਹੀਆਂ ਏਰੀਏ ਦੇ ਵਿੱਚ ਇਸ ਪਾਣੀ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਹੈ। ਉੱਥੇ ਬਹੁਤ ਸਾਰੇ ਜੋ ਝੋਨੇ ਦੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ, ਇੱਥੋਂ ਤੱਕ ਕਿ ਜੋ ਖਾਣ ਦੇ ਲਈ ਮੱਝਾਂ ਲਈ ਚਾਰਾ ਤੱਕ ਨਹੀਂ ਬਚਿਆ। ਤਾਂ ਇਹ ਤਸਵੀਰਾਂ ਡਰਾਉਣੀਆਂ ਤਸਵੀਰਾਂ ਬਣ ਜਾਂਦੀਆਂ ਇੱਥੋਂ। ਤਾਂ ਇੱਧਰ ਜਿੱਦਾਂ ਕਿ ਹੁਣ ਸਾਈਡ 'ਤੇ ਮੱਝਾਂ ਬੈਠੀਆਂ, ਤਾਂ ਅੱਗੇ ਇੱਕ ਹੋਰ ਤਸਵੀਰ ਦਿਖਾ ਦਿੰਦੇ। ਸਾਹਮਣੇ ਸਾਹਮਣੇ ਇੱਕ ਟੋਇਆ, ਇੱਥੇ ਵੀ ਪਾਣੀ ਹੁਣ ਭਰਨਾ ਸ਼ੁਰੂ ਹੋ ਚੁੱਕਿਆ। ਇੱਧਰ ਅੱਗੇ ਤਸਵੀਰ ਦਿਖਾ ਦਿੰਦੇ ਹਾਂ ਕਿ ਟੋਏ ਦੇ ਵਿੱਚ ਪਾਣੀ ਹੈ ਜੋ ਹੁਣ ਵਧਣਾ ਅੱਗੇ ਸ਼ੁਰੂ ਹੋ ਚੁੱਕਿਆ, ਅੱਗੇ ਤੱਕ ਪਾਣੀ ਚੱਲ ਗਿਆ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਅੱਗੇ ਤੱਕ ਚਲਿਆ ਗਿਆ। ਇਹ ਤਸਵੀਰ ਹੈ, ਪਾਣੀ ਅੱਗੇ ਤੱਕ ਚਲਿਆ ਗਿਆ। ਕਾਫੀ ਜ਼ਿਆਦਾ ਪਾਣੀ ਦਾ ਵਹਾਅ ਕਾਫੀ ਜ਼ਿਆਦਾ ਤੇਜ਼ ਹੈ, ਤਾਂ ਪਾਣੀ ਨੇ ਸਪੀਡ ਰਫ਼ਤਾਰ ਫੜ ਲਈ ਹੈ ਇੱਕ ਵਾਰੀ। ਤਾਂ ਸਵੇਰੇ ਗੱਲ ਜੋ ਮੈਂ ਤੁਹਾਨੂੰ ਅਪਡੇਟ ਦਿੱਤੀ ਸੀ ਤਕਰੀਬਨ ਦੋ ਫੁੱਟ ਦੀ, ਤਾਂ ਹੁਣ ਜੋ ਅਪਡੇਟ ਹੈ ਉਹ ਤੋਂ ਬਾਅਦ ਤਕਰੀਬਨ ਇੱਕ ਫੁੱਟ ਪਾਣੀ ਜਾਂ ਪੌਣਾ ਫੁੱਟ ਪਾਣੀ ਲਾ ਸਕਦੇ ਹਾਂ। ਜੇ ਮੰਨ ਕੇ ਚੱਲੀਏ ਜੀ ਫੁੱਟ ਫੁੱਟ ਮੰਨੀ ਆਪਾਂ ਕਿ ਫੁੱਟ ਪਾਣੀ ਹੋਰ ਵੱਧ ਚੁੱਕਿਆ, ਤੇ ਦਰਿਆ ਦੇ ਅੰਦਰ ਜਿੰਨੀਆਂ ਵੀ ਟਿੱਬੀਆਂ ਸੀ ਉਹ ਸਾਰੀਆਂ ਹੀ ਢਕੀਆਂ ਜਾ ਚੁੱਕੀਆਂ। ਤਾਂ ਇਹ ਇੱਕ ਆਪਣੇ ਆਪ 'ਚ ਵੱਡੀ ਤਸਵੀਰ ਹੈ, ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ।
ਇਹ ਤੜਕਸਾਰ ਤੋਂ ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟ ਤੇ ਪਾਣੀ ਵਧਣਾ ਸ਼ੁਰੂ ਹੋਇਆ ਸੀ ਔਰ ਉਸ ਤੋਂ ਬਾਅਦ ਪਾਣੀ ਲਗਾਤਾਰ ਵੱਧ ਰਿਹਾ। ਦੂਜੀ ਗੱਲ ਕਿ ਇਹ ਜੋ ਪਾਣੀ ਹੈ, ਤਕਰੀਬਨ ਢਾਈ ਕੁ ਵਜੇ ਆਪਾਂ ਮੰਨ ਸਕਦੇ ਹਾਂ ਕਿ ਢਾਈ ਕੁ ਵਜੇ ਲੋਹੀਆਂ ਏਰੀਆ ਦੇ ਵਿੱਚ ਪਾਣੀ ਪਹੁੰਚ ਜਾਊਗਾ। ਤਕਰੀਬਨ ਢਾਈ ਕੁ ਵਜੇ ਲੋਹੀਆਂ ਏਰੀਆ ਦੇ ਵਿੱਚ ਪਾਣੀ ਪਹੁੰਚ ਜਾਊਗਾ ਤੇ ਉੱਥੋਂ ਦੇ ਜਿਹੜੇ ਝੋਨੇ ਆ, ਫਿਰ ਉਹਦੇ ਵਿੱਚ ਪਾਣੀ ਖੜ੍ਹਾ ਹੈ ਤੇ ਉਹ ਪਾਣੀ ਫਿਰ ਵਧਣਾ ਸ਼ੁਰੂ ਹੋ ਜਾਊਗਾ। ਤੇ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਸਾਹਮਣੇ। ਸਪੀਡ ਇੱਕ ਵਾਰ ਚੈੱਕ ਕਰਵਾ ਦਿਆਂ ਕਿ ਸਪੀਡ ਬਹੁਤ ਜ਼ਿਆਦਾ ਤੇਜ਼, ਨੇੜੇ ਆ ਕੇ ਚੈੱਕ ਕਰਵਾਉਂਦੇ ਹਾਂ ਕਿ ਸਪੀਡ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਜਦੋਂ ਪਾਣੀ ਦਰਿਆ ਸਤਲੁਜ ਦੇ ਵਿੱਚ ਵੱਧਦਾ ਹੈ ਤਾਂ ਫਿਰ ਉਦੋਂ ਸਪੀਡ ਕਾਫੀ ਜ਼ਿਆਦਾ ਵੱਧ ਜਾਂਦੀ ਹੈ ਪਾਣੀ ਦੀ। ਤਾਂ ਇਹੀ ਕਾਰਨ ਹੈ ਤਾਂ ਇਹ ਇਹੀ ਕਾਰਨ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਸਤਰ ਹੈ ਹੁਣ ਲਗਾਤਾਰ ਵੱਧ ਰਿਹਾ। ਤਾਂ ਤੁਸੀਂ ਕਿਸ ਕਿਸ ਏਰੀਏ ਤੋਂ ਸਾਡੇ ਨਾਲ ਜੁੜੇ ਹੋਏ ਹੋ, ਸਾਨੂੰ ਉਹ ਪ੍ਰੋਪਰ ਤੁਸੀਂ ਜ਼ਰੂਰ ਦੱਸਿਓ। ਤਾਂ ਮੈਂ ਜਲਦੀ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ, ਜਿੱਦਾਂ ਕਿ ਪਾਣੀ ਜੇ ਇਹ ਪਾਣੀ ਘਟਦਾ ਹੈ ਜਾਂ ਫਿਰ ਇਹ ਤੋਂ ਜ਼ਿਆਦਾ ਵੱਧਦਾ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਦੇਖਦੇ ਰਹੋ N N R news, ਤਸਵੀਰਾਂ ਲਗਾਤਾਰ ਦੇਖਦੇ ਰਹੋ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਪਾਣੀ ਨੇ ਸਪੀਡ ਰਫਤਾਰ ਇੱਕ ਵਾਰ ਤੋਂ ਫੇਰ ਫੜ ਲਈ ਹੈ। ਤਾਂ ਇਹ ਤਸਵੀਰ ਤੁਸੀਂ ਇਹ ਦੇਖ ਸਕਦੇ ਹੋ ਕਿ ਸਪੀਡ ਕਿੰਨੀ ਹੈ ਪਾਣੀ ਦੀ, ਕਾਫੀ ਜ਼ਿਆਦਾ ਸਪੀਡ ਵੱਧ ਚੁੱਕੀ ਹੈ ਔਰ ਇਹਨਾਂ ਥਾਵਾਂ ਦੇ ਵਿੱਚ ਪਾਣੀ ਫੇਰ ਭਰਨਾ ਸ਼ੁਰੂ ਹੋ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦੀ ਲਾਈਵ ਅਪਡੇਟ ਸਿੱਧੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਇਹ ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟ ਤੇ ਪਾਣੀ ਵਧਣਾ ਸ਼ੁਰੂ ਹੋਇਆ ਸੀ, ਪਰ ਉਸ ਤੋਂ ਬਾਅਦ ਪਾਣੀ ਘਟਿਆ ਨਹੀਂ। ਤਕਰੀਬਨ ਪੌਣੇ ਕੁ ਤਿੰਨ ਫੁੱਟ ਹੁਣ ਤੱਕ ਪਾਣੀ ਸਾਰਾ ਵੱਧ ਚੁੱਕਿਆ। ਜੇਕਰ ਆਪਾਂ ਗੱਲ ਕਰੀਏ ਤਾਂ ਸਵੇਰੇ ਪੰਜ ਵਜੇ ਕੇ ਚਾਲੀ ਮਿੰਟ ਤੇ ਜਦੋਂ ਤੁਹਾਨੂੰ ਅਪਡੇਟ ਦਿੱਤੀ ਸੀ ਤਾਂ ਉਦੋਂ ਪਾਣੀ ਵਧਣਾ ਸ਼ੁਰੂ ਹੋਇਆ ਸੀ, ਤਾਂ ਹੁਣ ਉਸ ਤੋਂ ਬਾਅਦ ਤਕਰੀਬਨ ਪੌਣੇ ਤਿੰਨ ਫੁੱਟ ਪਾਣੀ ਵੱਧ ਚੁੱਕਿਆ ਤੇ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਪਾਣੀ ਦੀ। ਜਿੱਥੇ ਜਿੱਥੇ ਪਾਣੀ ਇੱਕ ਵਾਰ ਘੱਟ ਗਿਆ ਸੀ, ਉਹਨਾਂ ਥਾਵਾਂ 'ਤੇ ਪਾਣੀ ਫਿਰ ਦੁਬਾਰਾ ਚੜ੍ਹ ਚੁੱਕਿਆ। ਤੇ ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਸਾਹਮਣੇ ਦਿਖਾ ਰਿਹਾ। ਕਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਪਾਣੀ ਘੱਟ ਗਿਆ ਸੀ ਤਕਰੀਬਨ, ਕੱਲ੍ਹ ਦੀ ਗੱਲ ਕਰੀਏ ਤਾਂ ਚਾਰ ਫੁੱਟ ਪਾਣੀ ਘੱਟ ਗਿਆ ਸੀ। ਇਹ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇੱਥੇ ਇੱਕ ਟੋਇਆ ਸੀ, ਇਹ ਸਾਰਾ ਖਾਲੀ ਹੋ ਚੁੱਕਿਆ ਸੀ ਉਦੋਂ। ਤਾਂ ਉਸ ਤੋਂ ਬਾਅਦ ਇਹ ਟੋਇਆ ਫਿਰ ਦੁਬਾਰਾ ਭਰਨਾ ਸ਼ੁਰੂ ਹੋ ਗਿਆ ਔਰ ਇਹ ਪਾਣੀ ਅੱਗੇ ਜਿੱਥੇ ਤੱਕ ਤੁਸੀਂ ਆ ਕੇ ਦੇਖ ਸਕਦੇ ਹੋ ਕਿ ਅੱਗੇ ਤੱਕ ਪਾਣੀ ਆ ਚੁੱਕਿਆ। ਤਾਂ ਪਾਣੀ ਦਰਿਆ ਸਤਲੁਜ ਦੇ ਇੱਕ ਵਾਰ ਫਿਰ ਰਫ਼ਤਾਰ ਫੜ ਚੁੱਕੀ ਹੈ। ਇਹ ਇੱਥੋਂ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਇਹ ਤਕਰੀਬਨ ਤਿੰਨ ਵਜੇ ਤੱਕ ਜਾਂ ਢਾਈ ਵਜੇ ਤੱਕ ਕਹਿ ਸਕਦੇ ਹਾਂ ਕਿ ਲੋਹੀਆਂ ਏਰੀਏ ਦੇ ਵਿੱਚ ਜਿੱਥੇ ਕਿ ਮੰਡਾਲੇ ਨਿਸ਼ਾਨਾ ਸੀ, ਤਾਂ ਇੱਥੇ ਬੰਦ ਨੂੰ ਖਤਰਾ ਸੀ, ਬੰਦ ਟੁੱਟਣ ਵਾਲਾ ਸੀ, ਲੋਕ ਤਰਾਹੀ ਤਰਾਹੀ ਕਰ ਰਹੇ ਸੀ, ਉੱਥੇ ਤੱਕ ਇਹ ਪਾਣੀ ਪਹੁੰਚ ਜਾਊਗਾ। ਤੇ ਗੱਲ ਸਾਫ਼ ਹੈ ਕਿ ਉਹ ਏਰੀਆ ਨੀਵਾਂ ਹੈ ਤੇ ਉੱਥੇ ਪਾਣੀ ਦਾ ਜੋ ਜਲ ਸਤਰ ਵਧੇਗਾ।
ਤਸਵੀਰਾਂ ਦੇਖ ਸਕਦੇ ਹੋ, ਅੱਗੇ ਤੱਕ ਤਸਵੀਰ ਹੈ ਕਿ ਦਰਿਆ ਸਤਲੁਜ ਦਾ ਇੱਕ ਵਾਰ ਤੋਂ ਜਲ ਪੱਧਰ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਪੰਜ ਵੱਜ ਕੇ ਚਾਲੀ ਮਿੰਟ ਤੇ ਦਰਿਆ ਸਤਲੁਜ ਦਾ ਪਾਣੀ ਜੋ ਜਲ ਸਤਰ ਸੀ ਵਧਣਾ ਸ਼ੁਰੂ ਹੋਇਆ ਔਰ ਉਸ ਤੋਂ ਬਾਅਦ ਇਹ ਲਗਾਤਾਰ ਵੱਧ ਰਿਹਾ ਔਰ ਤਕਰੀਬਨ ਗੱਲ ਕਰੀਏ ਤਾਂ ਪੌਣੇ ਕੁ ਤਿੰਨ ਫੁੱਟ ਹੁਣ ਤੱਕ ਪਾਣੀ ਵੱਧ ਚੁੱਕਿਆ। ਪੰਜ ਵੱਜ ਕੇ ਚਾਲੀ ਮਿੰਟ ਤੇ ਸੀ ਉਹ ਉਹ ਪੌਣੇ ਕੁ ਦੋ ਫੁੱਟ, ਉਸ ਤੋਂ ਬਾਅਦ ਹੁਣ ਇੱਕ ਫੁੱਟ ਹੋਰ, ਹੁਣ ਕੁੱਲ ਮਿਲਾ ਕੇ ਤਿੰਨ ਫੁੱਟ ਪਾਣੀ ਵੱਧ ਚੁੱਕਿਆ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਜਦੋਂ ਨਜ਼ਰ ਮਾਰੋਗੇ ਪਾਣੀ ਪਾਣੀ, ਬਹੁਤ ਸਾਰੇ ਝੋਨੇ ਨੇ ਜੋ ਦਰਿਆਵਾਂ ਦੇ ਵਿੱਚ ਡੁੱਬ ਚੁੱਕੇ ਨੇ, ਬਹੁਤ ਸਾਰੇ ਖਰਾਬ ਹੋ ਚੁੱਕੇ ਆ। ਪਸ਼ੂਆਂ ਦੇ ਲਈ ਜੋ ਹਰਾ ਚਾਰਾ ਸੀ ਉਹ ਖਰਾਬ ਹੋ ਚੁੱਕਿਆ। ਹਾਲਾਤ ਕੁੱਲ ਮਿਲਾ ਕੇ ਮਾੜੇ ਨੇ। ਇਸ ਟਾਈਮ ਕਿਸਾਨੀ ਹੈ ਜੋ ਵੱਡੇ ਸੰਕਟ ਦੇ ਵਿੱਚ ਹੈ। ਤਾਂ ਇਹ ਤਸਵੀਰ ਸਪੀਡ ਬਹੁਤ ਜ਼ਿਆਦਾ ਪਾਣੀ ਦੀ ਤੇਜ਼ ਹੈ ਤੇ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਉਹਨਾਂ ਜੋ ਨੀਵੇਂ ਇਲਾਕੇ ਨੇ, ਨੀਵੇਂ ਖੇਤਰ ਨੇ, ਉਹਨਾਂ ਨੂੰ ਪਤਾ ਲੱਗ ਸਕੇ ਇਹ ਪਾਣੀ ਅੱਗੇ ਫਾਜ਼ਿਲਕਾ ਜਦੋਂ ਜਾਂਦਾ ਤਾਂ ਉੱਥੇ ਕਾਫੀ ਜ਼ਿਆਦਾ ਕਹਿਰ ਮਚਾਉਂਦਾ ਅਤੇ ਲੋਹੀਆਂ ਏਰੀਆ ਦੇ ਵਿੱਚ ਜਾਂਦਾ। ਤਾਂ ਲੋਹੀਆਂ ਏਰੀਆ ਵਿੱਚ ਇੱਕ ਹੋਰ ਗੱਲ ਦੱਸ ਦਈਏ ਕਿ ਬੰਨਾਂ ਦੇ ਹਾਲਾਤ ਬੜੇ ਤਰਸਯੋਗ ਸੀ। ਕੱਲ੍ਹ ਜਦੋਂ ਅਸੀਂ ਉੱਥੇ ਅਪਡੇਟ ਲਗਾਤਾਰ ਤੁਹਾਡੇ ਤੁਹਾਨੂੰ ਦਿਖਾਈ ਸੀ ਤਾਂ ਕਈ ਬੰਨਾਂ ਦੇ ਉੱਪਰ ਟੋਏ ਤੱਕ ਪਏ ਹੋਏ ਸੀ, ਉਹਨਾਂ ਨੂੰ ਕਾਮਯਾਬ ਕਰਨ ਦੀ ਵੀ ਲੋੜ ਹੈ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਕੁੱਲ ਮਿਲਾ ਕੇ ਹਾਲਾਤ ਹੋਰ ਵੀ ਮਾੜੇ ਹੋ ਸਕਦੇ ਆ ਜੇਕਰ ਪਾਣੀ ਲਗਾਤਾਰ ਵੱਧਦਾ ਜਾਂਦਾ ਹੈ। ਤਾਂ ਮੌਸਮ ਵੀ ਉੱਪਰੋਂ ਖਰਾਬ ਹੈ। ਮੌਸਮ ਵਿਭਾਗ ਨੇ ਜੋ ਚੇਤਾਵਨੀ ਦਿੱਤੀ ਹੈ ਕਿ ਬਰਸਾਤ ਵੀ ਹੋ ਸਕਦੀ ਹੈ। ਤਾਂ ਬੱਦਲ ਕਾਫੀ ਜ਼ਿਆਦਾ ਬਣੇ ਹੋਏ, ਅਸਮਾਨ 'ਤੇ ਬੱਦਲ ਛਾਏ ਹੋਏ ਹੈ ਅਤੇ ਦੂਜੇ ਪਾਸੇ ਇਹ ਪਾਣੀ ਨੇ ਕਹਿਰ ਮਚਾਇਆ ਹੋਇਆ ਹੈ। ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਦਰਿਆ ਸਤਲੁਜ ਦੀ ਪੁਲ ਹੈ, mehatpur ਤੋਂ ਜੋ jagraon ਰੋਡ ਜਾਂਦਾ, ਉੱਥੋਂ ਦੀਆਂ ਤਸਵੀਰਾਂ ਨੇ। ਤਾਂ ਇਹ ਤੇਈ ਅਗਸਤ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ ਤੇਈ ਅਗਸਤ ਉਹ ਤੇਈ ਅਗਸਤ ਹੈ ਤੇ ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਉਹਨਾਂ ਖੇਤਰਾਂ ਦੇ ਵਿੱਚ ਜੋ ਨੀਵੇਂ ਇਲਾਕੇ ਨੇ ਉਹਨਾਂ ਤੱਕ ਇਹ ਅਪਡੇਟ ਪਹੁੰਚ ਸਕੇ ਔਰ ਉਹ ਸੁਚੇਤ ਹੋ ਜਾਣ। ਦਰਿਆ ਸਤਲੁਜ ਦਾ ਜੋ ਪਾਣੀ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀਏ ਔਰ ਕਿੱਥੋਂ ਕਿੱਥੋਂ ਸਾਡੇ ਨਾਲ ਤੁਸੀਂ ਜੁੜੇ ਹੋ ਕਮੈਂਟਾਂ ਦੇ ਜ਼ਰੀਏ ਸਾਨੂੰ ਇਹ ਵੀ ਜ਼ਰੂਰ ਦੱਸਿਓ।
ਨਹੀਂ ਇਹ ਰੱਖ ਲੈ ਤੂੰ ਇੱਧਰ ਮੇਰਾ ਮੋਬਾਈਲ।
ਹਾਂ ਕਿੱਲੀ ਤਾਂ ਦਰਿਆ ਸਤਲੁਜ ਦੀ ਅਪਡੇਟ ਇਸ ਵਕਤ ਦੀ ਵੱਡੀ ਅਪਡੇਟ ਹੈ ਤੁਹਾਡੇ ਸਾਹਮਣੇ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਤਕਰੀਬਨ ਮੈਂ ਵਾਰ-ਵਾਰ ਕਹਿ ਰਿਹਾ ਕਿ ਪੰਜ ਵੱਜ ਕੇ ਚਾਲੀ ਕੁ ਮਿੰਟ ਦੀ ਤਸਵੀਰ ਵੱਖਰੀ ਆਈ, ਉਦੋਂ ਇੱਕ ਛੱਲ ਆਈ ਸੀ, ਤਾਂ ਉਦੋਂ ਤਕਰੀਬਨ ਫੁੱਟ ਕਹਿ ਸਕਦੇ ਹਾਂ, ਫਿਰ ਦੋ ਫੁੱਟ ਤੇ ਹੁਣ ਪੌਣੇ ਤਿੰਨ ਫੁੱਟ ਪਾਣੀ ਵੱਧ ਚੁੱਕਿਆ। ਇਸ ਵਕਤ ਦੀ ਲਾਈਵ ਅਪਡੇਟ, ਔਰ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਜਿੱਦਾਂ ਕਿ ਪਾਣੀ ਪਹਿਲਾਂ ਵਧਿਆ ਸੀ, ਉਸੇ ਤਰ੍ਹਾਂ ਦੀ ਸਪੀਡ ਇੱਕ ਵਾਰ ਫਿਰ ਦੇਖਣ ਨੂੰ ਮਿਲ ਰਹੀ ਹੈ ਤੇ ਦਰਿਆ ਸਤਲੁਜ ਦਾ ਪਾਣੀ ਇੱਕ ਵਾਰ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ, ਉਹ ਵੀ ਲੈ ਕੇ ਹਾਜ਼ਰ ਹੋਵਾਂਗੇ। ਹਰ ਇੱਕ ਅਪਡੇਟ ਤੇ ਸਾਡੀ ਨਜ਼ਰ ਬਣੀ ਰਹੇਗੀ। ਚੈਨਲ ਨੂੰ ਫੋਲੋ ਕਰ ਲਿਓ। ਜੇਕਰ ਸਾਨੂੰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਨਿਊਜ਼ ਰਿਪੋਰਟਰ ਰੋਜ਼ਾਨਾ ਜਾਂ N N R news ਭਰ ਕੇ ਤੁਸੀਂ ਫੇਸਬੁੱਕ ਤੇ ਵੀ ਸਾਨੂੰ ਦੇਖ ਸਕਦੇ ਹੋ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਇਸ ਪਾਣੀ ਦੇ ਨਾਲ ਜੋ ਨੀਵੇਂ ਇਲਾਕੇ ਨੇ ਲੋਹੀਆਂ ਦੇ ਏਰੀਏ, ਉਸ ਨੂੰ ਕਾਫੀ ਜ਼ਿਆਦਾ ਖਤਰਾ ਹੋ ਸਕਦਾ, ਜਿੱਥੇ ਕਿ ਧੱਕਾ ਬਸਤੀ ਦਾ ਜੋ ਬੰਨ ਸੀ ਕੱਲ੍ਹ ਟੁੱਟਣ ਵਾਲਾ ਸੀ, ਤਾਂ ਉੱਥੇ ਨੁਕਸਾਨ ਹੋ ਸਕਦਾ। ਹੁਣ ਤੁਸੀਂ ਸਪੀਡ ਚੈੱਕ ਕਰ ਸਕਦੇ ਹੋ ਕਿ ਪਾਣੀ ਦੀ ਛੱਲਾਂ ਆ ਰਹੀਆਂ ਨੇ ਵਾਰ-ਵਾਰ। ਤਾਂ ਇਹ ਪਾਣੀ ਦੀ ਇੱਕ ਹੋਰ ਛੱਲ ਆਈ ਹੈ, ਦੇਖ ਸਕਦੇ ਹੋ ਪਾਣੀ ਦੀ ਸਪੀਡ ਤੇਜ਼ ਹੋ ਗਈ ਹੈ। ਪਾਣੀ ਦੀ ਸਪੀਡ ਇੱਕ ਵਾਰ ਫਿਰ ਤੇਜ਼ ਹੋਈ ਹੈ ਤੇ ਛੱਲਾਂ ਤੋਂ ਗੱਲ ਸਾਫ਼ ਇਹੀ ਹੋ ਹੋ ਸਕਦਾ ਕਿ ਪਾਣੀ ਵੱਧ ਰਿਹਾ ਤੇ ਪਾਣੀ ਦੀ ਸਪੀਡ ਇੱਕ ਮਿੰਟ ਮਿੰਟ ਬਾਅਦ ਹੁਣ ਵਧੀ ਹੈ। ਹੁਣ ਫਿਰ ਇੱਕ ਵੱਡੀ ਛੱਲ ਆਈ ਹੈ ਤਾਂ ਇਹ ਸਪੀਡ ਵਧੀਆ। ਇੱਥੋਂ ਸਪੀਡ ਚੈੱਕ ਕਰ ਸਕਦੇ ਹੋ ਕਿ ਪਾਣੀ ਅਗਾਂਹ ਕਿਸ ਤਰ੍ਹਾਂ ਵੱਧ ਰਿਹਾ। ਤਾਂ ਇਹਨਾਂ ਇਸ ਥਾਂ 'ਤੇ ਪਾਣੀ ਭਰ ਚੁੱਕਿਆ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਤੇ ਜੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇਹ mehatpur ਤੋਂ ਜੋ jagraon ਰੋਡ ਜਾਂਦਾ ਹੈ, ਤੇਈ ਅਗਸਤ ਦੀਆਂ ਇਸ ਦੀਆਂ ਲਾਈਵ ਤਸਵੀਰਾਂ ਨੇ, ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਆਪਣੇ ਆਪ 'ਚ ਵੱਡੀਆਂ ਤਸਵੀਰਾਂ ਨੇ ਇਹ, ਤੇ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਜਲਦੀ ਅਪਡੇਟ ਤਕਰੀਬਨ ਦੋ ਘੰਟੇ ਤੱਕ ਫਿਰ ਲੈ ਕੇ ਹਾਜ਼ਰ ਹੋਵਾਂਗਾ, ਤਾਂ ਦੇਖਦੇ ਰਹੋ। ਤਦ ਤੱਕ ਲਈ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।